ਪੰਜਾਬ ਹਿਮਾਚਲ ਦੇ ਵਿੱਚ ਪੈ ਰਹੀ ਲਗਾਤਾਰ ਬਾਰਿਸ਼ ਕਾਰਨ ਨਦੀਆਂ ਨਾਲੇ ਭਰ ਕੇ ਆ ਰਹੇ ਨੇ। ਦੂਜੇ ਪਾਸੇ ਕਈ ਜਗ੍ਹਾ ਡੈਮ ਦੇ ਫਾਟਕ ਖੋਲ੍ਹ ਦਿੱਤੇ ਨੇ ਤੇ ਕਈ ਜਗ੍ਹਾ ਡੈਮਾਂ ਦੇ ਵਿੱਚ ਪਾੜ ਪੈ ਚੁੱਕੇ ਨੇ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਮੋਹਾਲੀ ਜ਼ਿਲ੍ਹੇ ਦੇ ਪਿੰਡ ਤਾਰਾਪੁਰ ਮਾਜਰੀ ਦਿਖਾ ਰਹੇ ਹਾਂ, ਜਿੱਥੇ ਕਿ ਪਿਛਲੇ ਸਾਲਾਂ ਦੇ ਵਿੱਚ ਜਦੋਂ ਡੈਮ ਨੂੰ ਪਾੜ ਪਿਆ ਸੀ, ਉਸ ਤੋਂ ਬਾਅਦ ਉਸ ਡੈਮ ਦੀ ਰਿਪੇਅਰ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਇਸ ਬਰਸਾਤ ਦੇ ਵਿੱਚ ਪੂਰਾ ਪਾਣੀ ਭਰ ਕੇ ਨਦੀਆਂ ਨਾਲਿਆਂ ਦੇ ਵਿੱਚ ਆਇਆ ਹੈ। ਤੇ ਇਸ ਨੂੰ ਲੈ ਕੇ ਜੋ ਆਰਜੀ ਤੌਰ ਤੇ ਪੁਲ ਵੀ ਬਣਾਇਆ ਹੋਇਆ ਸੀ, ਉਸ ਪੁਲ ਦੇ ਉੱਪਰੋਂ ਪਾਣੀ ਜਿਹੜਾ ਨਿਕਲਿਆ, ਕਾਫੀ ਸੜਕਾਂ, ਕਾਫੀ ਰੋਡ ਪ੍ਰਭਾਵਿਤ ਕਰ ਦਿੱਤੇ। ਲੋਕ ਡਰੇ ਮਹਿਸੂਸ ਕਰ ਰਹੇ ਸੀ, ਕਿਤੇ ਨਾ ਕਿਤੇ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਨਾ ਵੜ ਜਾਵੇ, ਕਿਉਂਕਿ ਡੈਮ ਦੀ ਰਿਪੇਅਰ ਨਹੀਂ ਕੀਤੀ ਗਈ। ਦੱਸ ਦਿੰਦੇ ਹਾਂ, ਤਾਰਾਪੁਰ ਮਾਜਰੀ ਤੋਂ ਇੱਕ ਰੋਡ ਜੋ ਕਿ ਹਿਮਾਚਲ ਨੂੰ ਟੱਚ ਕਰਦਾ ਹੈ, ਉਹ 2-3 ਕਿਲੋਮੀਟਰ ਦਾ ਏਰੀਆ ਅਜੇ ਤੱਕ ਸਰਕਾਰਾਂ ਵੱਲੋਂ ਨਹੀਂ ਬਣਾਇਆ ਗਿਆ। ਦੂਜੇ ਪਾਸੇ ਡੈਮ ਦੀ ਮੁਰੰਮਤ ਨਹੀਂ ਕੀਤੀ ਗਈ, ਜਿਸ ਕਾਰਨ ਲੋਕ ਪਰੇਸ਼ਾਨ ਨੇ। ਲੋਕਾਂ ਨੂੰ ਰਾਤ ਨੂੰ ਵੀ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਜਾਗਣਾ ਪੈਂਦਾ ਹੈ, ਕਿਉਂਕਿ ਕਿਸੇ ਵੀ ਸਮੇਂ ਵੱਡਾ ਖਤਰਾ ਉਹਨਾਂ ਦੇ ਘਰਾਂ ਨੂੰ ਬਣ ਸਕਦਾ ਹੈ, ਘਰਾਂ ਦੇ ਵਿੱਚ ਪਾਣੀ ਵੜ ਸਕਦਾ। ਇਸ ਨੂੰ ਲੈ ਕੇ ਤਸਵੀਰ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਸਰਕਾਰਾਂ ਦਾ ਬਹੁਤਾ ਧਿਆਨ ਨਾ ਹੋਣ ਕਾਰਨ ਇਹ ਪਿੰਡ ਅਜੇ ਵੀ ਪਿਛੜੇ ਹੋਏ ਨੇ। ਭਾਵੇਂ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਕਿ ਅਸੀਂ ਪਿੰਡਾਂ ਦੀ ਨੁਹਾਰ ਬਦਲਾਂਗੇ, ਪਰ ਇਹਨਾਂ ਪਿੰਡਾਂ ਦੇ ਲੋਕਾਂ ਦੀਆਂ ਬੇਕੀਮਤੀਆਂ ਵੋਟਾਂ ਲੈ ਕੇ ਉਸ ਤੋਂ ਬਾਅਦ ਜਾ ਕੇ ਇਹਨਾਂ ਪਿੰਡਾਂ ਦੀ ਕੋਈ ਸਾਰ ਨਹੀਂ ਲਈ ਜਾਂਦੀ। ਇਹਨਾਂ ਪਿੰਡਾਂ ਦੇ ਵਿੱਚ ਵਾਅਦੇ ਕੀਤੇ ਗਏ ਸੀ ਕਿ ਪੁਲਾਂ ਲਗਾਏ ਜਾਣਗੇ, ਜੋ ਨੈਟਵਰਕ ਟਾਵਰ ਨੇ ਉਹ ਲਗਾਏ ਜਾਣਗੇ, ਉਹ ਵੀ ਅਜੇ ਤੱਕ ਨਹੀਂ ਲਗਾਏ। ਦੂਜੇ ਪਾਸੇ ਜਿਹੜੇ ਡੈਮ ਦੀ ਮੁਰੰਮਤ ਹੈ, ਡੈਮ ਦੀ ਮੁਰੰਮਤ ਵੀ ਨਹੀਂ ਕੀਤੀ ਗਈ, ਕਿਉਂਕਿ ਪਿਛਲੇ ਜੋ ਸਮੇਂ ਦੇ ਵਿੱਚ ਹੜ੍ਹ ਆਏ ਸੀ, ਉਸ ਸਮੇਂ ਡੈਮ ਦੇ ਵਿੱਚ ਪਾੜ ਪੈ ਗਿਆ ਸੀ, ਪਰ ਕੋਈ ਵੀ ਧਿਆਨ ਅਧਿਕਾਰੀਆਂ ਨਹੀਂ ਦਿੱਤਾ। ਪਿੰਡ ਵਾਸੀਆਂ ਨੇ ਚੱਕਰ ਕੱਟ-ਕੱਟ ਕੇ ਦਫ਼ਤਰਾਂ ਦੇ ਥੱਕ ਕੇ ਘਰ ਬੈਠ ਗਏ ਨੇ। ਐਪਲੀਕੇਸ਼ਨਾਂ ਦਿੱਤੀਆਂ, ਪਰ ਉਸ ਤੋਂ ਬਾਅਦ ਵੀ ਕੋਈ ਵੀ ਇਸ ਡੈਮ ਦੀ ਮੁਰੰਮਤ ਵਾਸਤੇ ਨਹੀਂ ਬੌੜਿਆ, ਜਿਸ ਤੋਂ ਬਾਅਦ ਜਾ ਕੇ ਇਸ ਵਾਰ ਲਗਾਤਾਰ ਪਾਣੀ ਆਉਣ ਕਾਰਨ ਲੋਕ ਡਰੇ ਮਹਿਸੂਸ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ, ਹਰਿਆਣਾ ਹਿਮਾਚਲ ਤੇ ਨਾਲ ਪੰਜਾਬ ਦੀ ਸਰਹੱਦਾਂ ਦੇ ਉੱਤੇ ਪਿੰਡ ਵਸਣ ਵਾਲੇ ਨੇ, ਜਿਨ੍ਹਾਂ ਦੇ ਵਿੱਚ ਤਾਰਾ ਮਾਜਰੀ ਦੀ ਗੱਲ ਕਰੀਏ, ਗੋਚਰ ਦੀ ਗੱਲ ਕਰੀਏ, ਜੈਂਤੀ ਮਾਜਰੀ, ਗੁੜਾ ਕਸੌਲੀ ਦੀ ਗੱਲ ਕਰੀਏ ਜਾਂ ਫਿਰ ਟਾਂਡਾ ਟਾਂਡੀ ਮਸੋਲ ਵਾਲੇ ਪਾਸੇ ਦੀ ਗੱਲ ਕਰੀਏ, ਸਾਰੇ ਪਿੰਡ ਜੋ ਕਿ ਕੰਢੀ ਏਰੀਏ ਦੇ ਪਿੰਡ ਨੇ, ਇਹਨਾਂ ਪਿੰਡਾਂ ਦੇ ਸਰਹੱਦਾਂ ਹਿਮਾਚਲ ਹਰਿਆਣਾ ਟੱਚ ਕਰਦੀਆਂ ਨੇ ਤੇ ਪਾਣੀ ਹਰਿਆਣਾ ਹਿਮਾਚਲ ਤੋਂ ਲਗਾਤਾਰ ਇਹਨਾਂ ਦੇ ਨਦੀਆਂ ਨਾਲੇ ਵਿੱਚ ਆਉਂਦਾ। ਲੋਕਾਂ ਨੂੰ ਨਦੀਆਂ ਪਾਰ ਕਰਕੇ ਆਪਣੇ ਘਰਾਂ ਦੇ ਵਿੱਚ ਜਾਣਾ ਪੈਂਦਾ ਹੈ, ਸਕੂਲ ਦੇ ਬੱਚਿਆਂ ਨੂੰ ਮੁਸ਼ਕਲ ਹੋ ਜਾਂਦਾ। ਦੂਜੇ ਪਾਸੇ ਜਿਹੜੇ ਲੋਕ ਆਪਣੇ ਕੰਮ ਕਾਰਾਂ ਜਾਂਦੇ ਨੇ, ਦੁੱਧ ਪਾਣ ਜਾਂਦੇ, ਉਹਨਾਂ ਨੂੰ ਬੜੀ ਮੁਸ਼ਕਲ ਹੁੰਦੀ ਹੈ। ਰਾਤ ਵੇਲੇ ਕਿਸੇ ਵੀ ਸਮੇਂ ਕਿਤੇ ਨਾ ਕਿਤੇ ਕੋਈ ਵੱਡਾ ਹਾਦਸਾ ਵਾਪਰ ਸਕਦਾ। ਕਈ ਵਾਰ ਹੁੰਦਾ ਬੰਦਾ ਧਿਆਨ ਦੇ ਵਿੱਚ ਨਹੀਂ ਹੁੰਦਾ ਕਿ ਇੰਨਾ ਪਾਣੀ ਨਦੀ ਦੇ ਵਿੱਚ ਹੋਵੇਗਾ। ਪੈਰ ਫਿਸਲਣ ਦੇ ਕਾਰਨ ਕਈ ਵਾਰ ਇਹਨਾਂ ਨਦੀਆਂ ਦੇ ਵਿੱਚ ਲੋਕ ਰੁੜੇ ਨੇ। ਇਹ ਕੋਈ ਪਹਿਲੀ ਤਸਵੀਰ ਨਹੀਂ ਦਿਖਾ ਰਹੇ, ਕਿਉਂਕਿ ਪਿਛਲੇ ਸਾਲਾਂ 'ਚ ਤੁਸੀਂ ਦੇਖਿਆ ਹੋਵੇਗਾ ਜਦੋਂ ਟਾਂਡਾ ਟਾਂਡੀ ਮਸੋਲੇ ਪਾਸੇ ਤੋਂ ਚਾਰ ਲਾਸ਼ਾਂ ਜਿਹੜੀਆਂ ਨਦੀ ਦੇ ਵਿੱਚ ਰੁੜਨ ਕਰਕੇ ਮਿਲੀਆਂ ਸੀ, ਜਿਸ ਤੋਂ ਬਾਅਦ ਜਾ ਕੇ ਉਹ ਪੁਲ ਪਾਸ ਹੋਏ। ਪੁਲਾਂ ਦਾ ਕੰਮ ਵੀ ਠੰਡੇ ਵਾਸਤੇ ਚੱਲ ਰਿਹਾ, ਜਿਸ ਕਾਰਨ ਲੋਕ ਅਜੇ ਵੀ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਸਾਡੇ 75 ਸਾਲਾਂ ਦੇ ਕੀਤੇ ਹੋਏ ਵਾਅਦੇ ਸਰਕਾਰਾਂ ਪੂਰੀਆਂ ਕਰਦੇ ਨੇ, ਕਿਉਂਕਿ ਅਜੇ ਵੀ ਪਿਛੜੇ ਇਲਾਕਿਆਂ ਦੇ ਵਿੱਚ ਇਹ ਪਿੰਡ ਮੰਨੇ ਜਾਂਦੇ ਨੇ। ਕੋਈ ਸਹੂਲਤ ਨਹੀਂ, ਕੋਈ ਆਉਣ ਜਾਣ ਵਾਸਤੇ ਬੱਸ ਦੀ ਸਹੂਲਤ ਨਹੀਂ, ਕੋਈ ਮੈਡੀਕਲ ਸਹੂਲਤ ਨਹੀਂ, ਤਾਂ ਸਾਰੀਆਂ ਸਹੂਲਤਾਂ ਤੋਂ ਇਹ ਪਿੰਡ ਵਾਂਝੇ ਨੇ। ਇਸ ਨੂੰ।